ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਦਾ ਕੋਟਨ ਕੋਟਨ ਧੰਨਵਾਦ, ਜਿਨ੍ਹਾਂ ਦੀ ਮਿਹਰ ਸਦਕਾ ਅੱਜ ਫੇਰ ਮੈਂ ਤੁਹਾਡੇ ਰੂਬਰੂ ਹੋਈ ਹਾਂ। ਜਿੱਥੇ ਮਾਨ ਸਰਕਾਰ ਨੇ ਮੇਰੇ ਤੇ ਪੰਜ ਝੂਠੇ ਕੇਸ ਦਰਜ ਕੀਤੇ, ਉੱਥੇ ਹੀ ਮਾਣਯੋਗ ਅਦਾਲਤਾਂ ਨੇ ਮੈਨੂੰ ਤਿੰਨਾਂ ਚੋਂ ਪਹਿਲਾਂ ਜ਼ਮਾਨਤ ਦਿੱਤੀ ਤੇ ਅੱਜ ਫੇਰ ਉਸ ਅਕਾਲ ਪੁਰਖ ਦੀ ਮਿਹਰ ਸਦਕਾ ਜਿਹੜਾ ਆ ਮੈਨੂੰ ਦੋਵਾਂ ਵਿੱਚੋਂ ਹੋਰ ਜ਼ਮਾਨਤ ਮਿਲ ਚੁੱਕੀ ਆ। ਮੈਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ, ਜਿਹੜੇ ਹਮੇਸ਼ਾ ਆਪਣੇ ਜਿਹੜੇ ਆ akalidal ਵਰਕਰਾਂ ਦੀ ਡਟ ਕੇ ਲੜਾਈ ਲੜਦੇ ਆ। ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜੀ, ਜਿਹੜੇ ਮਾਝੇ ਦੇ ਜਰਨੈਲ ਨੇ ਸਾਡੇ, ਉਹਨਾਂ ਦਾ ਧੰਨਵਾਦ ਜਿਹੜਾ ਹਮੇਸ਼ਾ ਸੱਚ ਦੀ ਆਵਾਜ਼ ਨੂੰ ਬੁਲੰਦ ਰੱਖਦੇ ਆ। ਤੇ ਮੈਂ ਧੰਨਵਾਦ ਕਰਦੀ ਹਾਂ ਬਹੁਤ ਹੀ ਸਤਿਕਾਰਯੋਗ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਜੀ, ਦਮਨਵੀਰ ਸਿੰਘ ਸੋਬਤੀ ਜੀ, ਜਿਨ੍ਹਾਂ ਨੇ ਮੇਰੀ ਲੜਾਈ ਨੂੰ ਆਪਣੀ ਲੜਾਈ ਸਮਝ ਕੇ ਡਟ ਕੇ ਲੜਾਈ ਲੜੀ, ਜਿਹੜੇ ਪੈਰ ਪੈਰ ਤੇ ਸਾਡੇ ਨਾਲ ਖੜੇ ਰਹੇ। ਤੇ ਮੈਂ ਮਾਨ ਸਰਕਾਰ ਨੂੰ ਪੁੱਛਣਾ ਚਾਹੁੰਦੀ ਆ ਕਿ ਜਿਹੜੀ ਤੁਸੀਂ ਇਲੈਕਸ਼ਨ ਦੌਰਾਨ ਸਾਮ ਦਾਮ ਦੰਡ ਭੇਦ ਵਾਲੀ ਨੀਤੀ ਅਪਣਾਈ ਸੀਗੀ, ਜਿਹਦੇ ਅਪਣਾਉਂਦਿਆਂ ਤੁਸੀਂ ਮੇਰੇ ਤੇ ਜਿਹੜੇ ਆ ਪੰਜ ਝੂਠੇ ਮੁਕੱਦਮੇ ਚਲਾਏ, ਅਦਾਲਤਾਂ 'ਚ ਤਾਂ ਤੁਹਾਡਾ ਸਾਮ ਦਾਮ ਦੰਡ ਭੇਦ ਜਿਹੜਾ ਫੇਲ ਹੋ ਗਿਆ ਬਿਲਕੁਲ। ਇਸੇ ਤਰੀਕੇ ਨਾਲ ਤੁਹਾਡੀ ਜਿਹੜੀ ਸਰਕਾਰ ਆ 2027 ਵਿੱਚ ਫੇਲ ਹੋਣੀ ਆ ਤੇ 2027 ਵਿੱਚ ਤੁਹਾਡੀ ਜਿਹੜੀ ਝੂਠ ਦੀ ਜਿਹੜੀ ਦੁਕਾਨ ਹੈ, ਇਹ ਬਿਲਕੁਲ ਹੀ ਬੰਦ ਹੋ ਜਾਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਦਾ ਕੋਟਨ ਕੋਟਨ ਧੰਨਵਾਦ, ਜਿਨ੍ਹਾਂ ਦੀ ਮਿਹਰ ਸਦਕਾ ਅੱਜ ਫੇਰ ਮੈਂ ਤੁਹਾਡੇ ਰੂਬਰੂ ਹੋਈ ਹਾਂ। ਜਿੱਥੇ ਮਾਨ ਸਰਕਾਰ ਨੇ ਮੇਰੇ ਤੇ ਪੰਜ ਝੂਠੇ ਕੇਸ ਦਰਜ ਕੀਤੇ, ਉੱਥੇ ਹੀ ਮਾਣਯੋਗ ਅਦਾਲਤਾਂ ਨੇ ਮੈਨੂੰ ਤਿੰਨਾਂ ਚੋਂ ਪਹਿਲਾਂ ਜ਼ਮਾਨਤ ਦਿੱਤੀ ਤੇ ਅੱਜ ਫੇਰ ਉਸ ਅਕਾਲ ਪੁਰਖ ਦੀ ਮਿਹਰ ਸਦਕਾ ਜਿਹੜਾ ਆ ਮੈਨੂੰ ਦੋਵਾਂ ਵਿੱਚੋਂ ਹੋਰ ਜ਼ਮਾਨਤ ਮਿਲ ਚੁੱਕੀ ਆ। ਮੈਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ, ਜਿਹੜੇ ਹਮੇਸ਼ਾ ਆਪਣੇ ਜਿਹੜੇ ਆ akalidal ਵਰਕਰਾਂ ਦੀ ਡਟ ਕੇ ਲੜਾਈ ਲੜਦੇ ਆ। ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜੀ, ਜਿਹੜੇ ਮਾਝੇ ਦੇ ਜਰਨੈਲ ਨੇ ਸਾਡੇ, ਉਹਨਾਂ ਦਾ ਧੰਨਵਾਦ ਜਿਹੜਾ ਹਮੇਸ਼ਾ ਸੱਚ ਦੀ ਆਵਾਜ਼ ਨੂੰ ਬੁਲੰਦ ਰੱਖਦੇ ਆ। ਤੇ ਮੈਂ ਧੰਨਵਾਦ ਕਰਦੀ ਹਾਂ ਬਹੁਤ ਹੀ ਸਤਿਕਾਰਯੋਗ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਜੀ, ਦਮਨਵੀਰ ਸਿੰਘ ਸੋਬਤੀ ਜੀ, ਜਿਨ੍ਹਾਂ ਨੇ ਮੇਰੀ ਲੜਾਈ ਨੂੰ ਆਪਣੀ ਲੜਾਈ ਸਮਝ ਕੇ ਡਟ ਕੇ ਲੜਾਈ ਲੜੀ, ਜਿਹੜੇ ਪੈਰ ਪੈਰ ਤੇ ਸਾਡੇ ਨਾਲ ਖੜੇ ਰਹੇ। ਤੇ ਮੈਂ ਮਾਨ ਸਰਕਾਰ ਨੂੰ ਪੁੱਛਣਾ ਚਾਹੁੰਦੀ ਆ ਕਿ ਜਿਹੜੀ ਤੁਸੀਂ ਇਲੈਕਸ਼ਨ ਦੌਰਾਨ ਸਾਮ ਦਾਮ ਦੰਡ ਭੇਦ ਵਾਲੀ ਨੀਤੀ ਅਪਣਾਈ ਸੀਗੀ, ਜਿਹਦੇ ਅਪਣਾਉਂਦਿਆਂ ਤੁਸੀਂ ਮੇਰੇ ਤੇ ਜਿਹੜੇ ਆ ਪੰਜ ਝੂਠੇ ਮੁਕੱਦਮੇ ਚਲਾਏ, ਅਦਾਲਤਾਂ 'ਚ ਤਾਂ ਤੁਹਾਡਾ ਸਾਮ ਦਾਮ ਦੰਡ ਭੇਦ ਜਿਹੜਾ ਫੇਲ ਹੋ ਗਿਆ ਬਿਲਕੁਲ। ਇਸੇ ਤਰੀਕੇ ਨਾਲ ਤੁਹਾਡੀ ਜਿਹੜੀ ਸਰਕਾਰ ਆ 2027 ਵਿੱਚ ਫੇਲ ਹੋਣੀ ਆ ਤੇ 2027 ਵਿੱਚ ਤੁਹਾਡੀ ਜਿਹੜੀ ਝੂਠ ਦੀ ਜਿਹੜੀ ਦੁਕਾਨ ਹੈ, ਇਹ ਬਿਲਕੁਲ ਹੀ ਬੰਦ ਹੋ ਜਾਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।